ਕਰੋੜ ਜਿਸ ਤਰੀਕੇ ਦੇ ਹਾਲਾਤ ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ। ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ,
ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ।
ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਸ਼ਾਇਦ ਤੁਸੀਂ ਕਾਫੀ ਚਿਰ ਦਾ ਹੈ ਜੀ।
आपके मंत्री को चुप करा दिया, कहा कि आपको हिंदी आती है, मुंडिया साहब क्या कर गए ये बात?
ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ ਚ ਬੋਲ ਤਾਂ ਦਿੱਤਾ 1600 ਕਰੋੜ।
ਪਰ ਮੇਰਾ ਇਹ ਸਵਾਲ ਹੈ, ਜਾਖੜ ਸਾਹਿਬ ਕਹਿੰਦੇ ਕਿ ਤੁਸੀਂ
ਜਿਹੜੀ ਸ਼ਾਇਦ ਇੱਕ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ।
12,000 ਕਰੋੜ।
ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ, ਉਹਦੇ ਵਿੱਚ ਥੋੜੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਜਾਖੜ ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਹੈ ਜੀ।
ਆਰਡੀਐਫ ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000
ਨਹੀਂ ਜੀ, 8000 ਕਰੋੜ ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਸਾਹਿਬ, ਪੰਜਾਬ ਦੇ ਜ਼ਖਮਾਂ ਤੇ 1600 ਕਰੋੜ ਨਾਲ ਮੱਲਮ ਲੱਗ ਜੇਗੀ?
नुकसान का जो सिर्फ 1600 करोड़ मिले, आपका
पंजाब का नुकसान कितना, आपकी तरफ से भी जो
ਤਾਂ ਬਿਲਕੁਲ।
ਮਹਿਕਮੇ ਦਾ 8000 ਕਰੋੜ ਰੁਪਏ ਆਰਡੀਐਫ ਹੈ ਸਾਡੇ, ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ। ਬੀਜੇਪੀ ਦੇ ਜਿੱਥੇ ਲੀਡਰ ਸੀ, ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਉਹ ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ।
ਪੰਜਾਬ ਦੇ ਖੇਤੀਬਾੜੀ ਮੰਤਰੀ ਹੋ, ਤੁਹਾਤੋਂ ਇਸ ਬਾਬਤ ਤੇ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ
ਉਹ ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ? ਇੰਟਰੈਕਸ਼ਨ ਪੀਐਮ ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ ਵੱਡਾ ਨੁਕਸਾਨ ਹੋਇਆ ਖੇਤੀ ਦਾ ਆ। ਉਹ ਕਹਿੰਦੇ ਠੀਕ ਆ, ਮੈਂ ਦੇਖ ਕੇ ਟੀਮ ਮੈਂ ਦੇਖਿਆ।
ਤੁਹਾਨੂੰ ਮਜ਼ਾਕ ਲੱਗਦਾ ਹੈ 1600 ਕਰੋੜ?
ਇਹ ਤਾਂ ਵੇਖੋ, ਤੁਸੀਂ ਵੀ ਸਮਝਦੇ ਹੋ, ਜੇ ਆਪਣਾ ਨੁਕਸਾਨ ਵੱਡਾ ਹੋਇਆ ਹੋਵੇ ਤਾਂ ਉਹ ਤਾਂ ਇੱਕ ਪੱਟੀ ਲੱਗਣ ਜੋਗੀ ਗੱਲ ਹੈ।
ਹੱਸ ਕੇ ਕੀ ਬੋਲੇ ਪੀਐਮ? ਤੁਸੀਂ ਕਹਿ ਰਹੇ ਸੀ ਕਿ ਹੱਸ ਕੇ ਦੱਸ ਕੇ ਚਲੇ ਗਏ।
ਮੈਂ ਹੱਸ ਕੇ ਕਦੋਂ ਮੈਂ
ਨਹੀਂ, ਜਿਹੜਾ ਜਦੋਂ ਤੁਸੀਂ 1600 ਕਰੋੜ
ਪਰ ਜਿਸ ਤਰੀਕੇ ਦੇ ਹਾਲਾਤ ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ। ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ,
ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ।
ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਸ਼ਾਇਦ ਤੁਸੀਂ ਕਾਫੀ ਚਿਰ ਦਾ ਹੈ ਜੀ।
आपके मंत्री को चुप करा दिया, कहा कि आपको हिंदी आती है, मुंडिया साहब क्या कर गए ये बात?
ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ ਚ ਬੋਲ ਤਾਂ ਦਿੱਤਾ 1600 ਕਰੋੜ।
ਪਰ ਮੇਰਾ ਇਹ ਸਵਾਲ ਹੈ, ਜਾਖੜ ਸਾਹਿਬ ਕਹਿੰਦੇ ਕਿ ਤੁਸੀਂ
ਜਿਹੜੀ ਸ਼ਾਇਦ ਇੱਕ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ।
12,000 ਕਰੋੜ।
ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ, ਉਹਦੇ ਵਿੱਚ ਥੋੜੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਜਾਖੜ ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਕਰੋੜ ਦੀ ਮੰਗ ਵੀ ਕੀਤੀ ਗਈ ਸੀ।
ਹੈ ਜੀ।
ਆਰਡੀਐਫ ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000 ਕਰੋੜ।
ਨਹੀਂ ਜੀ, 8000 ਕਰੋੜ ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਖੁੱਡੀਆਂ ਸਾਹਿਬ, ਪੰਜਾਬ ਦੇ ਜ਼ਖਮਾਂ ਤੇ 1600 ਕਰੋੜ ਨਾਲ ਮੱਲਮ ਲੱਗ ਜੇਗੀ?
नुकसान का जो सिर्फ 1600 करोड़ मिले, आपका
पंजाब का नुकसान कितना आपकी तरफ से भी जो
ਤਾਂ ਬਿਲਕੁਲ।
ਮਹਿਕਮੇ ਆਰਡੀਐਫ ਹੈ ਸਾਡੇ, ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ, ਬੀਜੇਪੀ ਦੇ ਜਿੱਥੇ ਲੀਡਰ ਸੀ ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਉਹ ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ।
ਪੰਜਾਬ ਦੇ ਖੇਤੀਬਾੜੀ ਮੰਤਰੀ ਹੋ, ਤੁਹਾਤੋਂ ਇਸ ਬਾਬਤ ਇਹ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ
ਉਹ ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ? ਇੰਟਰੈਕਸ਼ਨ PM ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ ਵੱਡਾ ਨੁਕਸਾਨ ਹੋਇਆ ਖੇਤੀ ਦਾ ਆ। ਉਹ ਕਹਿੰਦੇ ਠੀਕ ਆ, ਮੈਂ ਦੇਖ ਕੇ ਟੀਮ ਮੈਂ ਦੇਖਿਆ।
ਤੁਹਾਨੂੰ ਮਜ਼ਾਕ ਲੱਗਦਾ ਹੈ 1600 ਕਰੋੜ?
ਇਹ ਤਾਂ ਵੇਖੋ, ਤੁਸੀਂ ਵੀ ਸਮਝਦੇ ਹੋ, ਜੇ ਆਪਣਾ ਨੁਕਸਾਨ ਵੱਡਾ ਹੋਇਆ ਹੋਵੇ ਤਾਂ ਉਹ ਤਾਂ ਇੱਕ ਪੱਟੀ ਲੱਗਣ ਜੋਗੀ ਗੱਲ ਹੈ।
ਹੱਸ ਕੇ ਕੀ ਬੋਲੇ PM? ਤੁਸੀਂ ਕਹਿ ਰਹੇ ਸੀ ਕਿ ਹੱਸ ਕੇ ਦੱਸ ਕੇ ਚਲੇ ਗਏ।
ਮੈਂ ਹੱਸ ਕੇ ਕਦੋਂ ਮੈਂ
ਤੇ ਜਿਹੜਾ ਜਦੋਂ ਤੁਸੀਂ 1600 ਕਰੋੜ
ਪਰ ਜਿਸ ਤਰੀਕੇ ਦੇ ਹਾਲਾਤ ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ, ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ।
ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ।
ਇੱਕ ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਸ਼ਾਇਦ ਤੁਸੀਂ ਕਾਫੀ ਚਿਰ ਦਾ ਹੈ ਜੀ।
आपके मंत्री को चुप करा दिया, कहा कि आपको हिंदी आती है, मुंडिया साहब क्या कर गए ये बात?
ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ ਚ ਬੋਲ ਤਾਂ ਦਿੱਤਾ 1600 ਕਰੋੜ।
ਪਰ
ਜਿਹੜੀ ਸ਼ਾਇਦ ਇੱਕ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ।
ਇੱਕ ਯਾਰ 12,000 ਕਰੋੜ ਵਾਲਾ
ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ ਉਹਦੇ ਵਿੱਚ ਥੋੜ੍ਹੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਆਰਡੀਐਫ ਦਾ 60 ਕਰੋੜ ਵੀ ਮੰਗਿਆ ਗਿਆ ਸੀ, ਆਰਡੀਐਫ ਦੇ 60 ਕਰੋੜ ਦੀ ਮੰਗ ਵੀ ਕੀਤੀ ਗਈ ਸੀ।
ਪਰ ਜਾਖੜ ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਹੈ ਜੀ?
ਪੰਜਾਬ ਸਰਕਾਰ ਵੱਲੋਂ ਮੰਗ ਕਿੰਨੀ ਸੀ?
ਆਰਡੀਐਫ ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000 ਕਰੋੜ।
ਨਹੀਂ ਜੀ, 8000 ਕਰੋੜ ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਖੁੱਡੀਆਂ ਸਾਹਿਬ, ਪੰਜਾਬ ਦੇ ਜ਼ਖਮਾਂ ਤੇ 1600 ਕਰੋੜ ਨਾਲ ਮਲਮ ਲੱਗ ਜੇਗੀ?
नुकसान का जो सिर्फ 1600 करोड़ मिले, आपका एस्टीमेट कितना था?
आपका एस्टीमेट कितना था? पंजाब का नुकसान कितना आपकी तरफ से भी जो?
ਤਾਂ ਬਿਲਕੁਲ
ਮਹਿਕਮੇ ਦਾ 8000 ਕਰੋੜ ਰੁਪਏ ਆਰਡੀਐਫ ਹੈ, ਸਾਡੇ ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ, ਬੀਜੇਪੀ ਦੇ ਜਿੱਥੇ ਲੀਡਰ ਸੀ ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਸਾਡੇ
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਉਹ ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ ਨੇ।
ਤੁਸੀਂ ਪੰਜਾਬ ਦੇ ਖੇਤੀਬਾੜੀ ਮੰਤਰੀ ਹੋ, ਤੁਹਾਤੋਂ ਇਸ ਬਾਬਤ ਇਹ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ ਦਾ?
ਇੱਕ 1600 ਕਰੋੜ
ਉਹ ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਸਰ, ਪਹਿਲਾਂ ਇਹ ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ, ਇੰਟਰੈਕਸ਼ਨ PM ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ ਵੱਡਾ ਨੁਕਸਾਨ ਹੋਇਆ ਖੇਤੀ ਦਾ ਆ। ਉਹ ਕਹਿੰਦੇ ਠੀਕ ਆ, ਮੈਂ ਦੇਖ ਕੇ ਟੀਮ ਮੈਂ ਦੇਖਾਂਗੇ।
ਤੁਹਾਨੂੰ ਮਜ਼ਾਕ ਲੱਗਦਾ ਹੈ 1600 ਕਰੋੜ?
1600।
ਇਹ ਤਾਂ ਵੇਖੋ ਤੁਸੀਂ ਵੀ ਸਮਝਦੇ ਹੋ, ਜੇ ਆਪਣਾ ਨੁਕਸਾਨ ਵੱਡਾ ਹੋਇਆ ਹੋਵੇ ਤਾਂ ਉਹ ਤਾਂ ਇੱਕ ਪੱਟੀ ਲੱਗਣ ਜੋਗੀ ਗੱਲ ਹੈ।
ਹੱਸ ਕੇ ਕੀ ਬੋਲੇ PM? ਤੁਸੀਂ ਕਹਿ ਰਹੇ ਸੀ ਕਿ ਹੱਸ ਕੇ ਦੱਸ ਕੇ ਚਲੇ ਗਏ।
ਨਹੀਂ, ਮੈਂ ਹੱਸ ਕੇ ਕਦੋਂ ਮੈਂ ਨਾ
ਹਾਂ,
ਨਹੀਂ, ਜਿਹੜਾ ਜਦੋਂ ਤੁਸੀਂ 1600 ਕਰੋੜ
ਹੱਸ ਕੇ
ਪਰ ਜਿਸ ਤਰੀਕੇ ਦੇ ਹਾਲਾਤ
ਕਿਹਾ,
ਖੁੱਡੀਆਂ
ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ, ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ, ਪਰ
ਉਹ ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ।
ਇੱਕ ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਪਰ ਜਿਸ ਤਰੀਕੇ ਦੇ ਨਾਲ
जाखड़, आपके मंत्री को
ਸ਼ਾਇਦ ਤੁਸੀਂ
ਜਾਖੜ ਹੋਣਾ ਨੇ
चुप करा दिया PM ने, आपके मंत्री को चुप करा दिया, कहा कि आपको हिंदी आती है, मुंडिया साहब क्या कर गए ये बात।
ਕਾਫੀ ਚਿਰ ਦਾ ਹੈ ਜੀ। ਨਹੀਂ, ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ ਚ ਬੋਲ ਤਾਂ ਦਿੱਤਾ 1600 ਕਰੋੜ।
ਪਰ
ਜਿਹੜਾ 12,000
ਜਿਹੜੀ
ਮੇਰਾ ਇਹ ਸਵਾਲ ਹੈ, ਜਾਖੜ ਸਾਹਿਬ ਕਹਿੰਦੇ
ਕਰੋੜ,
ਸ਼ਾਇਦ
ਕਿ ਤੁਸੀਂ ਬੀਮਾ ਯੋਜਨਾ
ਇੱਕ ਯਾਰ 12,000 ਕਰੋੜ ਵਾਲਾ
ਇੱਕ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ। ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ ਉਹਦੇ ਵਿੱਚ ਥੋੜ੍ਹੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਖੁੱਡੀਆਂ ਸਾਹਿਬ,
ਪਰ ਜਾਖੜ ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਆਰਡੀਐਫ ਦਾ 60 ਕਰੋੜ ਵੀ ਮੰਗਿਆ ਗਿਆ ਸੀ, ਆਰਡੀਐਫ ਦੇ 60 ਕਰੋੜ ਦੀ ਮੰਗ ਵੀ ਕੀਤੀ ਗਈ ਸੀ।
ਹੈ ਜੀ?
ਪੰਜਾਬ ਸਰਕਾਰ ਵੱਲੋਂ ਮੰਗ ਕਿੰਨੀ ਸੀ?
ਆਰਡੀਐਫ ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000 ਕਰੋੜ।
ਨਹੀਂ ਜੀ, 8000 ਕਰੋੜ ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਖੁੱਡੀਆਂ ਸਾਹਿਬ, ਪੰਜਾਬ ਦੇ ਜ਼ਖਮਾਂ ਤੇ 1600 ਕਰੋੜ ਨਾਲ ਮਲਮ ਲੱਗ ਜੇਗੀ?
ਸਵਾਲ ਇਹ ਹੈ ਕਿ ਜਾਖੜ ਹੋਰਾਂ ਨੇ
नुकसान का जो सिर्फ 1600 करोड़ मिले, आपका एस्टीमेट कितना था?
आपका एस्टीमेट कितना था? पंजाब का नुकसान कितना आपकी तरफ से भी जो?
ਤਾਂ ਬਿਲਕੁਲ।
ਮਹਿਕਮੇ ਆਰਡੀਐਫ ਹੈ ਸਾਡੇ, ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ। ਬੀਜੇਪੀ ਦੇ ਜਿੱਥੇ ਲੀਡਰ ਸੀ ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਸਾਡੀ ਹਾਂ, ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਉਹ ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ ਨੇ।
ਤੁਸੀਂ ਪੰਜਾਬ ਦੇ ਖੇਤੀਬਾੜੀ ਮੰਤਰੀ ਹੋ, ਤੁਹਾਤੋਂ ਇਸ ਬਾਬਤ ਇਹ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ ਦਾ?
ਇੱਕ 1600 ਕਰੋੜ
ਉਹ ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਸਰ, ਪਹਿਲਾਂ ਇਹ ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ, ਇੰਟਰੈਕਸ਼ਨ PM ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ ਵੱਡਾ ਨੁਕਸਾਨ ਹੋਇਆ ਖੇਤੀ ਦਾ ਆ। ਉਹ ਕਹਿੰਦੇ ਠੀਕ ਆ, ਮੈਂ ਦੇਖ ਕੇ ਟੀਮ ਮੈਂ ਦੇਖਾਂਗੇ।
ਤੁਹਾਨੂੰ ਮਜ਼ਾਕ ਲੱਗਦਾ ਹੈ 1600 ਕਰੋੜ?
1600
ਇਹ ਤਾਂ ਵੇਖੋ, ਤੁਸੀਂ ਵੀ ਸਮਝਦੇ ਹੋ, ਜੇ ਆਪਣਾ ਨੁਕਸਾਨ ਵੱਡਾ ਹੋਇਆ ਹੋਵੇ ਤਾਂ ਉਹ ਤਾਂ ਇੱਕ ਪੱਟੀ ਲੱਗਣ ਜੋਗੀ ਗੱਲ ਹੈ।
ਹੱਸ ਕੇ ਕੀ ਬੋਲੇ PM? ਤੁਸੀਂ ਕਹਿ ਰਹੇ ਸੀ ਕਿ ਹੱਸ ਕੇ ਦੱਸ ਕੇ ਚਲੇ ਗਏ।
ਨਹੀਂ, ਮੈਂ ਹੱਸ ਕੇ ਕਦੋਂ ਮੈਂ ਕਿਹਾ,
ਹਾਂ,
ਨਹੀਂ, ਜਿਹੜਾ ਜਦੋਂ ਤੁਸੀਂ 1600 ਕਰੋੜ
ਮੈਂ ਨਾ ਹੱਸ ਕੇ।
ਪਰ ਜਿਸ ਤਰੀਕੇ ਦੇ ਹਾਲਾਤ
ਕਿਹਾ,
ਖੁੱਡੀਆਂ
ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ। ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ, ਪਰ
ਉਹ ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ।
ਇੱਕ ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ,
ਜਿਸ ਤਰੀਕੇ ਦੇ ਨਾਲ
जाखड़ साहब, आपके मंत्री
ਸ਼ਾਇਦ ਤੁਸੀਂ
ਜਾਖੜ ਹੋਰਾਂ ਨੇ
को चुप करा दिया PM ने, आपके मंत्री को चुप करा दिया, कहा कि आपको हिंदी आती है, मुंडिया साहब क्या कर गए ये बात।
ਕਾਫੀ ਚਿਰ ਦਾ ਹੈ ਜੀ। ਨਹੀਂ, ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ 'ਚ ਬੋਲ ਤਾਂ ਦਿੱਤਾ 1600 ਕਰੋੜ।
ਪਰ
ਜਿਹੜਾ 12,000
ਜਿਹੜੀ
ਮੇਰਾ ਇਹ ਸਵਾਲ ਹੈ, ਜਾਖੜ ਸਾਹਿਬ ਕਹਿੰਦੇ
ਕਰੋੜ
ਸ਼ਾਇਦ
ਕਿ ਤੁਸੀਂ ਬੀਮਾ ਯੋਜਨਾ,
ਇੱਕ ਯਾਰ 12,000 ਕਰੋੜ ਵਾਲਾ
ਇੱਕ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ। ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ ਉਹਦੇ ਵਿੱਚ ਥੋੜ੍ਹੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਖੁੱਡੀਆਂ ਸਾਹਿਬ,
ਪਰ ਜਾਖੜ ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਆਰਡੀਐਫ ਦਾ 60 ਕਰੋੜ ਵੀ ਮੰਗਿਆ ਗਿਆ ਸੀ, ਆਰਡੀਐਫ ਦੇ 60 ਕਰੋੜ ਦੀ ਮੰਗ ਵੀ ਕੀਤੀ ਗਈ ਸੀ।
ਹੈ ਜੀ?
ਪੰਜਾਬ ਸਰਕਾਰ ਵੱਲੋਂ ਮੰਗ ਕਿੰਨੀ ਸੀ?
ਆਰਡੀਐਫ ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000 ਕਰੋੜ।
ਨਹੀਂ ਜੀ, 8000 ਕਰੋੜ ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਖੁੱਡੀਆਂ ਸਾਹਿਬ, ਪੰਜਾਬ ਦੇ ਜ਼ਖਮਾਂ ਤੇ 1600 ਕਰੋੜ ਨਾਲ ਮੱਲਮ ਲੱਗ ਜੇਗੀ?
नुकसान का जो सिर्फ 1600 करोड़ मिले, आपका एस्टीमेट कितना था?
आपका एस्टीमेट कितना था? पंजाब का नुकसान कितना आपकी तरफ से भी जो?
ਤਾਂ ਬਿਲਕੁਲ।
ਮਹਿਕਮੇ ਦਾ 8000 ਕਰੋੜ ਰੁਪਏ RDF ਹੈ ਸਾਡੇ, ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ। ਬੀਜੇਪੀ ਦੇ ਜਿੱਥੇ ਲੀਡਰ ਸੀ, ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਉਹ ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ।
ਪੰਜਾਬ ਦੇ ਖੇਤੀਬਾੜੀ ਮੰਤਰੀ ਹੋ, ਤੁਹਾਤੋਂ ਇਸ ਬਾਬਤ ਇਹ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ
ਉਹ ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ? ਇੰਟਰੈਕਸ਼ਨ PM ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ ਵੱਡਾ ਨੁਕਸਾਨ ਹੋਇਆ ਖੇਤੀ ਦਾ ਆ। ਉਹ ਕਹਿੰਦੇ ਠੀਕ ਆ, ਮੈਂ ਦੇਖ ਕੇ ਟੀਮ ਮੈਂ ਦੇਖਿਆ।
ਤੁਹਾਨੂੰ ਮਜ਼ਾਕ ਲੱਗਦਾ ਹੈ 1600 ਕਰੋੜ?
ਇਹ ਤਾਂ ਵੇਖੋ, ਤੁਸੀਂ ਵੀ ਸਮਝਦੇ ਹੋ, ਜੇ ਆਪਣਾ ਨੁਕਸਾਨ ਵੱਡਾ ਹੋਇਆ ਹੋਵੇ ਤਾਂ ਉਹ ਤਾਂ ਇੱਕ ਪੱਟੀ ਲੱਗਣ ਜੋਗੀ ਗੱਲ ਹੈ।
ਹੱਸ ਕੇ ਕੀ ਬੋਲੇ PM? ਤੁਸੀਂ ਕਹਿ ਰਹੇ ਸੀ ਕਿ ਹੱਸ ਕੇ ਦੱਸ ਕੇ ਚਲੇ ਗਏ।
ਮੈਂ ਹੱਸ ਕੇ ਕਦੋਂ ਮੈਂ
ਨਹੀਂ, ਜਿਹੜਾ ਜਦੋਂ ਤੁਸੀਂ 1600 ਕਰੋੜ
ਪਰ ਜਿਸ ਤਰੀਕੇ ਦੇ ਹਾਲਾਤ ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ। ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ, ਪਰ
ਉਹ ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ।
ਇੱਕ ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਸ਼ਾਇਦ ਤੁਸੀਂ ਕਾਫੀ ਚਿਰ ਦਾ ਹੈ ਜੀ।
आपके मंत्री को चुप करा दिया, कहा कि आपको हिंदी आती है। मुंडिया साहब क्या कर गए ये बात?
ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ ਚ ਬੋਲ ਤਾਂ ਦਿੱਤਾ 1600 ਕਰੋੜ।
ਪਰ ਮੇਰਾ ਇਹ ਸਵਾਲ ਹੈ, ਜਾਖੜ ਸਾਹਿਬ ਕਹਿੰਦੇ ਕਿ ਤੁਸੀਂ
ਜਿਹੜੀ ਸ਼ਾਇਦ ਇੱਕ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ।
12,000 ਕਰੋੜ।
ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ, ਉਹਦੇ ਵਿੱਚ ਥੋੜੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਜਾਖੜ ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
RDF 60 ਕਰੋੜ ਦੀ ਮੰਗ ਵੀ ਕੀਤੀ ਗਈ ਸੀ।
ਹੈ ਜੀ।
RDF ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000 ਕਰੋੜ।
ਨਹੀਂ ਜੀ, 8000 ਕਰੋੜ RDF ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਖੁੱਡੀਆਂ ਸਾਹਿਬ, ਪੰਜਾਬ ਦੇ ਜ਼ਖਮਾਂ ਤੇ 1600 ਕਰੋੜ ਨਾਲ ਮੱਲਮ ਲੱਗ ਜੇਗੀ?
नुकसान का जो सिर्फ 1600 करोड़ मिले, आपका
आपका एस्टीमेट कितना था? पंजाब का नुकसान कितना आपकी तरफ से भी जो?
ਤਾਂ ਬਿਲਕੁਲ।
ਮਹਿਕਮੇ ਦਾ RDF ਹੈ ਸਾਡੇ, ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ।
ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ। ਬੀਜੇਪੀ ਦੇ ਜਿੱਥੇ ਲੀਡਰ ਸੀ, ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਉਹ ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ।
ਤੁਸੀਂ ਪੰਜਾਬ ਦੇ ਖੇਤੀਬਾੜੀ ਮੰਤਰੀ ਹੋ, ਤੁਹਾਤੋਂ ਇਸ ਬਾਬਤ ਇਹ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ
ਉਹ ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਸਰ, ਪਹਿਲਾਂ ਇਹ ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ, ਇੰਟਰੈਕਸ਼ਨ PM ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ ਵੱਡਾ ਨੁਕਸਾਨ ਹੋਇਆ ਖੇਤੀ ਦਾ ਆ। ਉਹ ਕਹਿੰਦੇ ਠੀਕ ਆ, ਮੈਂ ਦੇਖ ਕੇ ਟੀਮ ਮੈਂ ਦੇਖਾਂਗੇ।
ਤੁਹਾਨੂੰ ਮਜ਼ਾਕ ਲੱਗਦਾ ਹੈ 1600 ਕਰੋੜ?
ਇਹ ਤਾਂ ਵੇਖੋ, ਤੁਸੀਂ ਵੀ ਸਮਝਦੇ ਹੋ, ਜੇ ਆਪਣਾ ਨੁਕਸਾਨ ਵੱਡਾ ਹੋਇਆ ਹੋਵੇ ਤਾਂ ਉਹ ਤਾਂ ਇੱਕ ਪੱਟੀ ਲੱਗਣ ਜੋਗੀ ਗੱਲ ਹੈ।
ਹੱਸ ਕੇ ਕੀ ਬੋਲੇ PM? ਤੁਸੀਂ ਕਹਿ ਰਹੇ ਸੀ ਕਿ ਹੱਸ ਕੇ ਦੱਸ ਕੇ ਚਲੇ ਗਏ।
ਮੈਂ ਹੱਸ ਕੇ ਕਦੋਂ ਮੈਂ
ਨਹੀਂ, ਜਿਹੜਾ ਜਦੋਂ ਤੁਸੀਂ 1600 ਕਰੋੜ
ਪਰ ਜਿਸ ਤਰੀਕੇ ਦੇ ਹਾਲਾਤ ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ। ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ,
ਉਹ ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ।
ਇੱਕ ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਸ਼ਾਇਦ ਤੁਸੀਂ ਕਾਫੀ ਚਿਰ ਦਾ ਹੈ ਜੀ।
आपके मंत्री को चुप करा दिया, कहा कि आपको हिंदी आती है, मुंडिया साहब क्या कर गए ये बात?
ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ ਚ ਬੋਲ ਤਾਂ ਦਿੱਤਾ 1600 ਕਰੋੜ।
ਪਰ ਮੇਰਾ ਇਹ ਸਵਾਲ ਹੈ, ਜਾਖੜ ਸਾਹਿਬ ਕਹਿੰਦੇ ਕਿ ਤੁਸੀਂ
ਜਿਹੜੀ ਸ਼ਾਇਦ ਇੱਕ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ।
12,000 ਕਰੋੜ।
ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ, ਉਹਦੇ ਵਿੱਚ ਥੋੜੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਜਾਖੜ ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਕਰੋੜ ਦੀ ਮੰਗ ਵੀ ਕੀਤੀ ਆਰਡੀਐਫ ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000 ਕਰੋੜ।
ਹੈ ਜੀ। ਨਹੀਂ ਜੀ, 8000 ਕਰੋੜ ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਖੁੱਡੀਆਂ ਸਾਹਿਬ, ਪੰਜਾਬ ਦੇ ਜ਼ਖਮਾਂ ਤੇ 1600 ਕਰੋੜ ਨਾਲ ਮੱਲਮ ਲੱਗ ਜੇਗੀ?
नुकसान का जो सिर्फ 1600 करोड़ मिले, आपका
पंजाब का नुकसान कितना आपकी तरफ से भी जो
ਤਾਂ ਬਿਲਕੁਲ।
ਮਹਿਕਮੇ ਦਾ 8000 ਕਰੋੜ ਰੁਪਏ ਆਰਡੀਐਫ ਹੈ ਸਾਡੇ, ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ। ਬੀਜੇਪੀ ਦੇ ਜਿੱਥੇ ਲੀਡਰ ਸੀ, ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਉਹ ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ।
ਪੰਜਾਬ ਦੇ ਖੇਤੀਬਾੜੀ ਮੰਤਰੀ ਹੋ, ਤੁਹਾਤੋਂ ਇਸ ਬਾਬਤ ਇਹ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ
ਉਹ ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ, ਇੰਟਰੈਕਸ਼ਨ PM ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ ਵੱਡਾ ਨੁਕਸਾਨ ਹੋਇਆ ਖੇਤੀ ਦਾ ਆ। ਉਹ ਕਹਿੰਦੇ ਠੀਕ ਆ, ਮੈਂ ਦੇਖ ਕੇ ਟੀਮ ਮੈਂ ਦੇਖਿਆ।
ਤੁਹਾਨੂੰ ਮਜ਼ਾਕ ਲੱਗਦਾ ਇਹ 1600 ਕਰੋੜ?
ਇਹ ਤਾਂ ਵੇਖੋ, ਤੁਸੀਂ ਵੀ ਸਮਝਦੇ ਹੋ, ਜੇ ਆਪਣਾ ਨੁਕਸਾਨ ਵੱਡਾ ਹੋਇਆ ਹੋਵੇ ਤਾਂ ਉਹ ਤਾਂ ਇੱਕ ਪੱਟੀ ਲੱਗਣ ਜੋਗੀ ਗੱਲ ਹੈ।
ਹੱਸ ਕੇ ਕੀ ਬੋਲੇ PM? ਤੁਸੀਂ ਕਹਿ ਰਹੇ ਸੀ ਕਿ ਹੱਸ ਕੇ ਦੱਸ ਕੇ ਚਲੇ ਗਏ।
ਮੈਂ ਹੱਸ ਕੇ ਕਦੋਂ ਮੈਂ
ਨਹੀਂ, ਜਿਹੜਾ ਜਦੋਂ ਤੁਸੀਂ 1600 ਕਰੋੜ
ਪਰ ਜਿਸ ਤਰੀਕੇ ਦੇ ਹਾਲਾਤ ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ। ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ,
ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ।
ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਸ਼ਾਇਦ ਤੁਸੀਂ ਕਾਫੀ ਚਿਰ ਦਾ ਹੈ ਜੀ।
आपके मंत्री को चुप करा दिया, कहा कि आपको हिंदी आती है, मुंडिया साहब क्या कर गए ये बात?
ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ ਚ ਬੋਲ ਤਾਂ ਦਿੱਤਾ 1600 ਕਰੋੜ।
ਪਰ ਸਵਾਲ ਹੈ, ਜਾਖੜ ਸਾਹਿਬ ਕਹਿੰਦੇ ਕਿ ਤੁਸੀਂ
ਜਿਹੜੀ ਸ਼ਾਇਦ ਇੱਕ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ।
12,000 ਕਰੋੜ।
ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ, ਉਹਦੇ ਵਿੱਚ ਥੋੜੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਹੈ ਜੀ।
ਆਰਡੀਐਫ ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000
ਨਹੀਂ ਜੀ, 8000 ਕਰੋੜ ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਖੁੱਡੀਆਂ ਸਾਹਿਬ, ਪੰਜਾਬ ਦੇ ਜ਼ਖਮਾਂ ਤੇ 1600 ਕਰੋੜ ਨਾਲ ਮੱਲਮ ਲੱਗ ਜੇਗੀ?
नुकसान का जो सिर्फ 1600 करोड़ मिले, आपका
पंजाब का नुकसान कितना, आपकी तरफ से भी जो
ਤਾਂ ਬਿਲਕੁਲ।
ਮਹਿਕਮੇ ਆਰਡੀਐਫ ਹੈ ਸਾਡੇ, ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ। ਬੀਜੇਪੀ ਦੇ ਜਿੱਥੇ ਲੀਡਰ ਸੀ, ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਉਹ ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ।
ਪੰਜਾਬ ਦੇ ਖੇਤੀਬਾੜੀ ਮੰਤਰੀ ਹੋ, ਤੁਹਾਤੋਂ ਇਸ ਬਾਬਤ ਇਹ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ
ਉਹ ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ, ਇੰਟਰੈਕਸ਼ਨ PM ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ ਵੱਡਾ ਨੁਕਸਾਨ ਹੋਇਆ ਖੇਤੀ ਦਾ ਆ। ਉਹ ਕਹਿੰਦੇ ਠੀਕ ਆ, ਮੈਂ ਦੇਖ ਕੇ ਟੀਮ ਮੈਂ ਦੇਖਿਆ।
ਤੁਹਾਨੂੰ ਮਜ਼ਾਕ ਲੱਗਦਾ ਇਹ 1600 ਕਰੋੜ?
ਇਹ ਤਾਂ ਵੇਖੋ, ਤੁਸੀਂ ਵੀ ਸਮਝਦੇ ਹੋ, ਜੇ ਆਪਣਾ ਨੁਕਸਾਨ ਵੱਡਾ ਹੋਇਆ ਹੋਵੇ ਤਾਂ ਉਹ ਤਾਂ ਇੱਕ ਪੱਟੀ ਲੱਗਣ ਜੋਗੀ ਗੱਲ ਹੈ।
ਹੱਸ ਕੇ ਕੀ ਬੋਲੇ PM? ਤੁਸੀਂ ਕਹਿ ਰਹੇ ਸੀ ਕਿ ਹੱਸ ਕੇ ਦੱਸ ਕੇ ਚਲੇ ਗਏ।
ਮੈਂ ਹੱਸ ਕੇ ਕਦੋਂ ਮੈਂ
ਨਹੀਂ, ਜਿਹੜਾ ਜਦੋਂ ਤੁਸੀਂ 1600 ਕਰੋੜ
ਪਰ ਜਿਸ ਤਰੀਕੇ ਦੇ ਹਾਲਾਤ ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ। ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ,
ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ।
ਇੱਕ ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਸ਼ਾਇਦ ਤੁਸੀਂ ਕਾਫੀ ਚਿਰ ਦਾ ਹੈ ਜੀ।
आपके मंत्री को चुप करा दिया, कहा कि आपको हिंदी आती है, मुंडिया साहब क्या कर गए ये बात?
ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ ਚ ਬੋਲ ਤਾਂ ਦਿੱਤਾ 1600 ਕਰੋੜ।
ਪਰ ਮੇਰਾ ਇਹ ਸਵਾਲ ਹੈ, ਜਾਖੜ ਸਾਹਿਬ ਕਹਿੰਦੇ ਕਿ ਤੁਸੀਂ
ਜਿਹੜੀ ਸ਼ਾਇਦ ਇਹ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ।
12,000 ਕਰੋੜ।
ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ, ਉਹਦੇ ਵਿੱਚ ਥੋੜੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਹੈ ਜੀ।
ਆਰਡੀਐਫ ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000 ਕਰੋੜ।
ਨਹੀਂ ਜੀ, 8000 ਕਰੋੜ ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਖੁੱਡੀਆਂ ਸਾਹਿਬ, ਪੰਜਾਬ ਦੇ ਜ਼ਖਮਾਂ ਤੇ 1600 ਕਰੋੜ ਨਾਲ ਮੱਲਮ ਲੱਗ ਜੇਗੀ?
नुकसान का जो सिर्फ 1600 करोड़ मिले, आपका
पंजाब का नुकसान कितना आपकी तरफ से भी जो
ਤਾਂ ਬਿਲਕੁਲ।
ਮਹਿਕਮੇ ਦਾ 8000 ਕਰੋੜ ਰੁਪਏ ਆਰਡੀਐਫ ਹੈ ਸਾਡੇ, ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ। ਬੀਜੇਪੀ ਦੇ ਜਿੱਥੇ ਲੀਡਰ ਸੀ, ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ।
ਪੰਜਾਬ ਦੇ ਖੇਤੀਬਾੜੀ ਮੰਤਰੀ ਹੋ, ਤੁਹਾਤੋਂ ਇਸ ਬਾਬਤ ਇਹ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ
ਉਹ ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ? ਇੰਟਰੈਕਸ਼ਨ PM ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ ਵੱਡਾ ਨੁਕਸਾਨ ਹੋਇਆ ਖੇਤੀ ਦਾ ਆ। ਉਹ ਕਹਿੰਦੇ ਠੀਕ ਆ, ਮੈਂ ਦੇਖ ਕੇ ਟੀਮ ਮੈਂ ਦੇਖਿਆ।
ਤੁਹਾਨੂੰ ਮਜ਼ਾਕ ਲੱਗਦਾ ਹੈ 1600 ਕਰੋੜ?
ਇਹ ਤਾਂ ਵੇਖੋ, ਤੁਸੀਂ ਵੀ ਸਮਝਦੇ ਹੋ, ਜੇ ਆਪਣਾ ਨੁਕਸਾਨ ਵੱਡਾ ਹੋਇਆ ਹੋਵੇ ਤਾਂ ਉਹ ਤਾਂ ਇੱਕ ਪੱਟੀ ਲੱਗਣ ਜੋਗੀ ਗੱਲ ਹੈ।
ਹੱਸ ਕੇ ਕੀ ਬੋਲੇ PM? ਤੁਸੀਂ ਕਹਿ ਰਹੇ ਸੀ ਕਿ ਹੱਸ ਕੇ ਦੱਸ ਕੇ ਚਲੇ ਗਏ।
ਮੈਂ ਹੱਸ ਕੇ ਕਦੋਂ ਮੈਂ
ਨਹੀਂ, ਜਿਹੜਾ ਜਦੋਂ ਤੁਸੀਂ 1600 ਕਰੋੜ
ਪਰ ਜਿਸ ਤਰੀਕੇ ਦੇ ਹਾਲਾਤ ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ।
ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ, ਪਰ
ਉਹ ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ।
ਇੱਕ ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਪਰ ਜਿਸ ਤਰੀਕੇ ਦੇ ਨਾਲ ਜਾਖੜ ਹੋਰਾਂ ਨੇ
ਸ਼ਾਇਦ ਤੁਸੀਂ ਕਾਫੀ ਚਿਰ ਦਾ ਹੈ ਜੀ।
मंत्री को चुप करा दिया PM ने, आपके मंत्री को चुप करा दिया, कहा कि आपको हिंदी आती है, मुंडिया साहब क्या कर गए ये बात।
ਨਹੀਂ, ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ 'ਚ ਬੋਲ ਤਾਂ ਦਿੱਤਾ 1600 ਕਰੋੜ।
ਪਰ
ਜਿਹੜਾ 12,000
ਜਿਹੜੀ
ਮੇਰਾ ਇਹ ਸਵਾਲ ਹੈ, ਜਾਖੜ ਸਾਹਿਬ ਕਹਿੰਦੇ
ਕਰੋੜ,
ਸ਼ਾਇਦ
ਕਿ ਤੁਸੀਂ ਬੀਮਾ ਯੋਜਨਾ,
ਇੱਕ ਮਿੰਟ ਯਾਰ, 12,000 ਕਰੋੜ ਵਾਲਾ
ਇੱਕ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ। ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ ਉਹਦੇ ਵਿੱਚ ਥੋੜ੍ਹੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਖੁੱਡੀਆਂ ਸਾਹਿਬ,
ਪਰ ਜਾਖੜ ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਆਰਡੀਐਫ ਦਾ 60 ਕਰੋੜ ਵੀ ਮੰਗਿਆ ਗਿਆ ਸੀ, ਆਰਡੀਐਫ ਦੇ 60 ਕਰੋੜ ਦੀ ਮੰਗ ਵੀ ਕੀਤੀ ਗਈ ਸੀ।
ਹੈ ਜੀ?
ਪੰਜਾਬ ਸਰਕਾਰ ਵੱਲੋਂ ਮੰਗ ਕਿੰਨੀ?
ਆਰਡੀਐਫ ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000 ਕਰੋੜ।
ਨਹੀਂ ਜੀ, 8000 ਕਰੋੜ ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਖੁੱਡੀਆਂ ਸਾਹਿਬ, ਪੰਜਾਬ ਦੇ ਜ਼ਖਮਾਂ ਤੇ
ਆਰਡੀਐਫ
जाखड़ एस्टीमेट कितना था नुकसान का जो
1600 ਕਰੋੜ ਨਾਲ ਮਲਮ ਲੱਗ ਜੇਗੀ?
आपका एस्टीमेट कितना था?
सिर्फ 1600 करोड़ मिले, आपका एस्टीमेट कितना था?
पंजाब का नुकसान कितना आपकी तरफ से भी जो?
ਤਾਂ ਬਿਲਕੁਲ
ਮਹਿਕਮੇ ਦਾ ਆਰਡੀਐਫ ਹੈ ਸਾਡੇ, ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ, ਬੀਜੇਪੀ ਦੇ ਜਿੱਥੇ ਲੀਡਰ ਸੀ ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਸਾਡੀ ਹਾਂ ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਉਹ ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ ਨੇ।
ਵੀ ਤੁਸੀਂ ਪੰਜਾਬ ਦੇ ਖੇਤੀਬਾੜੀ ਮੰਤਰੀ ਹੋ, ਤੁਹਾਤੋਂ ਇਸ ਬਾਬਤ ਇਹ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ ਦਾ?
ਇੱਕ 1600 ਕਰੋੜ
ਵੇਖੋ, ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਸਰ, ਪਹਿਲਾਂ ਇਹ ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ, ਇੰਟਰੈਕਸ਼ਨ PM ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ ਵੱਡਾ ਨੁਕਸਾਨ ਹੋਇਆ ਖੇਤੀ ਦਾ ਆ। ਉਹ ਕਹਿੰਦੇ ਠੀਕ ਆ, ਮੈਂ ਦੇਖ ਕੇ ਟੀਮ ਮੈਂ ਦੇਖਾਂਗੇ।
ਤੁਹਾਨੂੰ ਮਜ਼ਾਕ ਲੱਗਦਾ ਇਹ 1600 ਕਰੋੜ?
1600
ਇਹ ਤਾਂ ਵੇਖੋ, ਤੁਸੀਂ ਵੀ ਸਮਝਦੇ ਹੋ, ਜੇ ਆਪਣਾ ਨੁਕਸਾਨ ਵੱਡਾ ਹੋਇਆ ਹੋਵੇ ਤਾਂ ਉਹ ਤਾਂ ਇੱਕ ਪੱਟੀ ਲੱਗਣ ਜੋਗੀ ਗੱਲ ਹੈ।
ਹੱਸ ਕੇ ਕੀ ਬੋਲੇ PM? ਤੁਸੀਂ ਕਹਿ ਰਹੇ ਸੀ ਕਿ ਹੱਸ ਕੇ ਦੱਸ ਕੇ ਚਲੇ ਗਏ।
ਨਹੀਂ, ਮੈਂ ਹੱਸ ਕੇ ਕਦੋਂ ਮੈਂ ਕਿਹਾ,
ਹਾਂ,
ਨਹੀਂ, ਜਿਹੜਾ ਜਦੋਂ ਤੁਸੀਂ 1600 ਕਰੋੜ
ਮੈਂ ਨਾ ਹੱਸ ਕੇ।
ਪਰ ਜਿਸ ਤਰੀਕੇ ਦੇ ਹਾਲਾਤ
ਕਿਹਾ,
ਖੁੱਡੀਆਂ
ਹੈ, 20,000 ਕਰੋੜ ਦੀ ਮੰਗ ਕੀਤੀ ਗਈ ਸੀ, ਪਰ ਉਸ ਤਰੀਕੇ ਦਾ ਪੈਕੇਜ ਨਹੀਂ ਮਿਲਿਆ। ਬੀਜੇਪੀ ਲੀਡਰ ਪਹਿਲਾਂ ਨਿਕਲ ਗਏ ਇੱਥੋਂ। ਉਹਨਾਂ ਨੂੰ ਪਤਾ ਸੀ ਕਿ ਇਸ ਤਰੀਕੇ ਦਾ ਕੌਨਫੀਡੈਂਟ ਤਾਂ ਬਹੁਤ ਸੀ, ਪਰ
ਉਹ ਵੇਖੋ, ਮੈਂ ਕਿਸੇ ਵੀ ਹੋਰ ਪਾਰਟੀ ਤੇ ਕੋਈ ਗੱਲ ਕਰਨੀ ਨਹੀਂ ਚਾਹੁੰਦਾ। ਮੈਂ ਤਾਂ ਪੰਜਾਬ ਵੱਲੋਂ, ਪੰਜਾਬ ਦੇ ਲੋਕਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਮੰਗ ਰੱਖੀ ਸੀ ਤੇ ਰੱਖਦਾ, ਤੇ ਇਹ ਮੈਂ ਪ੍ਰਧਾਨ ਮੰਤਰੀ ਜੀ ਹੋਰਾਂ ਨੂੰ ਇਹ ਵੀ ਕਿ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ ਤੇ ਅੱਜ ਪੰਜਾਬ ਤੇ ਵੱਡੀ ਬਿਪਤਾ ਮੁਸੀਬਤ ਬਣੀ ਹੈ ਤੇ ਹਿੰਦੁਸਤਾਨ ਨੂੰ ਪੰਜਾਬ ਦੇ ਨਾਲ ਖੜਨਾ।
ਇੱਕ ਜਿਹੜਾ ਉਹਨਾਂ ਨੇ ਕਿਹਾ ਕਿ 12,000 ਕਰੋੜ ਪਹਿਲਾਂ ਹੀ ਸਰਕਾਰ ਦੇ ਕੋਲ ਹੈ।
ਪਰ ਜਿਸ ਤਰੀਕੇ ਦੇ ਨਾਲ ਜਾਖੜ ਹੋਰਾਂ ਨੇ
ਸ਼ਾਇਦ ਤੁਸੀਂ ਕਾਫੀ ਚਿਰ ਦਾ ਹੈ ਜੀ।
मंत्री को चुप करा दिया PM ने, आपके मंत्री को चुप करा दिया, कहा कि आपको हिंदी आती है, मुंडिया साहब क्या कर गए ये बात।
ਨਹੀਂ, ਉਹ ਨਹੀਂ, ਉਹਨਾਂ ਨੇ ਇਹ ਕਹਿ ਦਿੱਤਾ ਨਾ ਵੀ ਮੈਂ ਹਿੰਦੀ 'ਚ ਬੋਲ ਤਾਂ ਦਿੱਤਾ 1600 ਕਰੋੜ।
ਪਰ
ਜਿਹੜਾ 12,000
ਜਿਹੜੀ
ਮੇਰਾ ਇਹ ਸਵਾਲ ਹੈ, ਜਾਖੜ ਸਾਹਿਬ ਕਹਿੰਦੇ
ਕਰੋੜ,
ਸ਼ਾਇਦ
ਕਿ ਤੁਸੀਂ ਬੀਮਾ ਯੋਜਨਾ,
ਇੱਕ ਮਿੰਟ ਯਾਰ, 12,000 ਕਰੋੜ ਵਾਲਾ
ਇੱਕ ਮੇਰੀ ਗੱਲ ਸੁਣੋ, ਤੁਸੀਂ ਜਰਨਲਿਜ਼ਮ ਕਰਦੇ ਹੋ, ਤੁਸੀਂ ਸਾਰੀਆਂ ਗੱਲਾਂ ਦੀਆਂ ਖੋਜਾਂ ਕਰਿਆ ਕਰੋ। ਉਹ 12,000 ਕਰੋੜ ਜਿਹੜਾ ਉਹ ਡਿਜ਼ਾਸਟਰ ਫੰਡ ਹੁੰਦਾ, ਸੈਂਟਰ ਗਵਰਨਮੈਂਟ ਦਾ ਹੁੰਦਾ, ਉਹ ਰਿਲੀਜ਼ ਐਲੋਕੇਟ ਉਹਨਾਂ ਨੇ ਕਰਨਾ ਹੁੰਦਾ। ਅਜੇ ਉਹ ਨਹੀਂ, ਜਿਵੇਂ ਜਿਵੇਂ ਕੋਈ ਨੁਕਸਾਨ ਉਹਨਾਂ ਕੋਲੇ ਜਾਂਦਾ, ਉਹਦੇ ਵਿੱਚ ਥੋੜ੍ਹੀਆਂ ਕੀਮਤਾਂ ਬਣਾਈਆਂ ਗਈਆਂ, ਚਾਹੇ ਪਸ਼ੂ ਦੀ ਹੈ, ਚਾਹੇ ਆਦਮੀ ਦੀ ਮੌਤ ਦੀ ਹੈ ਤੇ ਚਾਹੇ ਸਾਡੀਆਂ ਫਸਲਾਂ ਦੀ ਹੈ।
ਖੁੱਡੀਆਂ ਸਾਹਿਬ,
ਪਰ ਜਾਖੜ ਸਾਹਿਬ ਨੇ ਕਿਹਾ ਕਿ ਫਸਲ ਬੀਮਾ ਯੋਜਨਾ ਸਰਕਾਰ ਨੇ ਅਪਲਾਈ ਨਹੀਂ ਕੀਤੀ।
ਆਰਡੀਐਫ ਦਾ 60 ਕਰੋੜ ਵੀ ਮੰਗਿਆ ਗਿਆ ਸੀ। ਆਰਡੀਐਫ ਦੇ 60 ਕਰੋੜ ਦੀ ਮੰਗ ਵੀ ਕੀਤੀ ਗਈ ਸੀ।
ਹੈ ਜੀ?
ਆਰਡੀਐਫ ਦਾ ਜਿਹੜਾ ਪੈਂਡਿੰਗ ਆ 60 ਕਰੋੜ ਰੁਪਏ, 60,000 ਕਰੋੜ।
ਨਹੀਂ ਜੀ, 8000 ਕਰੋੜ ਆਰਡੀਐਫ ਹੈ ਤੋਂ ਕੋਈ 50,000 ਕਰੋੜ ਰੁਪਏ ਸਾਡੇ ਦੂਸਰੇ ਫੰਡ ਨੇ।
ਖੁੱਡੀਆਂ ਸਾਹਿਬ, ਪੰਜਾਬ ਦੇ ਜ਼ਖਮਾਂ ਤੇ 1600 ਕਰੋੜ ਨਾਲ ਮਲਮ ਲੱਗ ਜੇਗੀ?
नुकसान का जो सिर्फ 1600 करोड़ मिले, आपका एस्टीमेट कितना था?
आपका एस्टीमेट कितना था? पंजाब का नुकसान कितना आपकी तरफ से भी जो?
ਤਾਂ ਬਿਲਕੁਲ
ਮਹਿਕਮੇ ਦਾ 8000 ਕਰੋੜ ਰੁਪਏ ਆਰਡੀਐਫ ਹੈ ਸਾਡੇ, ਉਹ ਵੀ ਬਕਾਏ ਦੇਣੇ ਚਾਹੀਦੇ ਆ ਤੇ ਜਿਹਦੇ ਨਾਲ ਪੰਜਾਬ ਨਵੀਂ ਲੀਹ ਤੇ ਤੁਰ ਸਕੇ।
ਅੰਦਰ ਗੱਲਬਾਤ ਕੀ ਹੋਈ ਹੈ? ਗੱਲਬਾਤ ਕਿਸ ਤਰੀਕੇ ਨਾਲ ਹੋਈ ਹੈ? ਕਹਿੰਦੇ ਕਿ ਉਸ ਤਰੀਕੇ ਦੀ ਗੱਲਬਾਤ ਸੁਣੀ ਨਹੀਂ ਗਈ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ, ਬੀਜੇਪੀ ਲੀਡਰਾਂ ਨੇ ਬੋਲਣ ਨਹੀਂ ਦਿੱਤਾ।
ਹਾਂ, ਨਹੀਂ, ਬੀਜੇਪੀ ਦੇ ਲੀਡਰਾਂ ਨੇ ਬੋਲਣ ਦੀ ਗੱਲ ਨਹੀਂ ਕੋਈ, ਬੀਜੇਪੀ ਦੇ ਜਿੱਥੇ ਲੀਡਰ ਸੀ ਉੱਥੇ ਤਾਂ ਸਾਨੂੰ ਜਾਣ ਨਹੀਂ ਦਿੱਤਾ ਗਿਆ।
ਅੱਛਾ, ਯਾਨੀ ਕਿ ਜਾਣ ਨਹੀਂ ਦਿੱਤਾ।
ਤੁਹਾਡੀ ਮੁਲਾਕਾਤ ਹੋਈ ਖੁੱਡੀਆਂ ਸਾਹਿਬ ਪ੍ਰਧਾਨ ਮੰਤਰੀ ਨਾਲ?
ਸਾਡੀ ਹਾਂ, ਅਬ ਜਦੋਂ ਅਸੀਂ ਸਵਾਗਤ ਕਰਨ ਵਾਲੇ ਸੀ, ਉਹ ਫਤਿਹ ਬੁਲਾਉਣੀ ਤੇ ਦੂਸਰਾ ਇੱਕ ਤੁਰੇ ਜਾਂਦੇ।
ਨਹੀਂ, ਤੁਸੀਂ ਪੰਜਾਬ ਦੇ ਖੇਤੀਬਾੜੀ
ਇੱਕ
ਖੁੱਡੀਆਂ ਸਾਹਿਬ,
ਮੰਤਰੀ ਹੋ, ਤੁਹਾਤੋਂ ਇਸ ਬਾਬਤ ਇਹ ਪੁੱਛਿਆ ਗਿਆ ਕਿ ਨੁਕਸਾਨ ਕੀ ਹੈ, ਕੀ ਚਾਹੁੰਦੇ ਹੋ, ਕਿੰਨਾ ਨੁਕਸਾਨ ਪੰਜਾਬ ਦਾ?
1600 ਕਰੋੜ।
ਉਹ ਅਸੀਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਦੱਸਿਆ।
ਸਰ, ਪਹਿਲਾਂ ਇਹ ਦੱਸੋ, ਤੁਹਾਡੀ ਗੱਲਬਾਤ ਹੋਈ ਨਹੀਂ? ਇੰਟਰੈਕਸ਼ਨ PM ਨਾਲ ਹੋਈ ਨਹੀਂ?
ਨਹੀਂ ਜੀ, ਇੰਨਾ ਹੋਇਆ, ਅਸੀਂ ਦੱਸਿਆ ਪੰਜਾਬ ਹਮੇਸ਼ਾ ਹਿੰਦੁਸਤਾਨ ਦੇ ਨਾਲ ਖੜਾ, ਬਹੁਤ।